ਗੱਡੀ ਵਿੱਚ ਬਹੁਤੀ ਭੀੜ ਨਹੀਂ ਸੀ। ਲੰਬੇ ਸਾਰੇ ਡੱਬੇ ਵਿੱਚ ਮਸਾਂ ਅੱਠ ਕੁੜੀਆਂ, ਸਾਡੀ ਅਧਿਆਪਕ ਜੋ ਸਾਨੂੰ ਮੋਗੇ ਵਿੱਚ ਨਵਾਂ ਖੁੱਲ੍ਹਿਆ ਸਕੂਲ ਵਿਖਾਉਣ ਲਈ ਲਿਜਾ ਰਹੀ ਸੀ, ਤੇ ਅੱਠ ਦਸ ਹੋਰ ਮੁਸਾਫਰ ਸਨ। ਮਾਰਚ ਦਾ ਮਹੀਨਾ ਸੀ। ਜੱਟ ਵਾਹੀਆਂ ਵਿੱਚ ਜੁਟੇ ਹੋਏ ਸਨ। ਜਦ ਗੱਡੀ ਚੱਲੀ ਤਾਂ ਬਾਹਰ ਖਿੜਕੀ ਵਿੱਚੋਂ ਪੱਕੀ ਹੋਈ ਫਸਲ ਦੀਆਂ ਸੁਨਹਿਰੀ ਬੱਲੀਆਂ ਨੂੰ ਤੱਕ ਕੇ ਅਸੀਂ ਆਪਣੇ ਸੀਨੇ ਅੰਦਰ ਇੱਕ ਅਜੀਬ ਤਰ੍ਹਾਂ ਦੀ ਵਿਸ਼ਾਲਤਾ ਤੇ ਖੁੱਲ੍ਹ ਜਿਹੀ ਮਹਿਸੂਸ ਕੀਤੀ। ਗੱਡੀ ਦੇ ਤੇਜ਼ ਤੁਰਨ ਨਾਲ ਸਾਡੀਆਂ ਖੜੋਤੀਆਂ ਸੋਚਾਂ ਵੀ ਤੁਰਨ ਲੱਗੀਆਂ। ਸਾਰੀਆਂ ਕੁੜੀਆਂ ਵਿੱਚੋਂ ਪ੍ਰਭਾ ਬਹੁਤ ਇਲਤੀ ਸੀ। ਉਸ ਨੂੰ ਮਗਜ਼ ਭੰਨ-ਭੰਨ ਗੱਲਾਂ ਆਉਂਦੀਆਂ ਸਨ, ਫਿਕਰੇ ਸੁੱਝਦੇ ਸਨ ਤੇ ਸ਼ਰਾਰਤਾਂ ਫੁਰਦੀਆਂ ਸਨ। ਹਰ ਪਾਰਟੀ, ਹਰ ਬਹਿਸ, ਹਰ ਮੇਲਾ ਤਮਾਸ਼ਾ ਉਸਦੇ ਬਗੈਰ ਅਧੂਰਾ-ਅਧੂਰਾ ਜਾਪਦਾ। ਪਰ ਇਸ ਵੇਲੇ ਉਹ ਆਪਣੇ ਵੱਡੇ ਬਟਨਾਂ ਵਾਲੇ ਉੱਨੀ ਕੋਟ ਦੀਆਂ ਜੇਬਾਂ ਵਿੱਚ ਹੱਥ ਪਾਈ ਤੇ ਲਾਲ ਰੇਸ਼ਮੀ ਚੁੰਨੀ ਲਈ ਚੁੱਪ-ਚਪੀਤੀ ਬੈਠੀ ਸੀ। ਕੁਝ ਚਿਰ ਉਹ ਇਸੇ ਤਰ੍ਹਾਂ ਬੈਠੀ ਰਹੀ, ਪਰ ਖੇਤਾਂ ਵਿੱਚੋਂ ਉੱਡਦੀ ਹੋਈ ਸੱਜਰੀ ਹਵਾ ਨੇ ਉਸ ਨੂੰ ਬੇਬਲ ਕਰ ਦਿੱਤਾ ਤੇ ਉਸ ਦੀਆਂ ਅੱਖਾਂ ਵਿੱਚ ਮਹਿਤਾਬੀਆਂ ਜਾਗਣ ਲੱਗੀਆਂ। ਗੱਡੀ ਨਿੱਕੇ-ਨਿੱਕੇ ਸਟੇਸ਼ਨਾਂ ਉੱਤੇ ਖੜੋਂਦੀ ਤੇ ਇੱਕ ਮਿੰਟ ਪਿੱਛੋਂ ਫਿਰ ਸੀਟੀ ਮਾਰ ਕੇ ਤੁਰ ਪੈਂਦੀ। ਉਸ ਦਿਨ ਇੰਜਣ ਵਿੱਚ ਕੁਝ ਖਰਾਬੀ ਸੀ। ਹਰ ਵਾਰ ਉਹ ਹੁਜਕਾ ਮਾਰ ਕੇ ਤੁਰਦਾ, ਜਿਸ ਨਾਲ ਗੱਡੀ ਵਿੱਚ ਬੈਠੀਆਂ ਬੁੱਢੀਆਂ ਦੇ ਫੱਟਿਆਂ 'ਤੇ ਰੱਖੀਆਂ ਹਾਂਡੀਆਂ, ਪੀਪੀਆਂ ਤੇ ਪੋਟਲੀਆਂ ਜ਼ੋਰ-ਜ਼ੋਰ ਦੀਆਂ ਹਿੱਲਦੀਆਂ ਤੇ ਅਸੀਂ ਸਾਰੀਆਂ ਕੁੜੀਆਂ ਉੱਚੀ-ਉੱਚੀ ਹੱਸਦੀਆਂ। ਪ੍ਰਭਾ ਦੀ ਨਜ਼ਰ ਪੀਪੀਆਂ ਤੇ ਪੋਟਲੀਆਂ ਉੱਤੇ ਸੀ। ਉਸਨੇ ਹਉਕਾ ਭਰ ਕੇ ਆਖਿਆ, ਹਾਏ, ਬੜੀ ਭੁੱਖ ਲੱਗੀ ਹੈ, ਕੁਝ ਖਾਣ ਨੂੰ ਜੀਅ ਕਰਦਾ। ਸ਼ੋਭਾ, ਤੂੰ ਘਰੋਂ ਕੁਝ ਨਹੀਂ ਲੈ ਕੇ ਆਈ? ਨਹੀਂ। ਇਹ ਟਰੰਕ ਤੇਰਾ ਹੈ ਬਿਮਲਾ? ਹਾਂ, ਪਰ ਇਸ ਵਿੱਚ ਤਾਂ ਕਿਤਾਬਾਂ ਨੇ। ਕਿਤਾਬਾਂ ਦਾ ਨਾਂ ਸੁਣ ਕੇ ਪ੍ਰਭਾ ਨੇ ਨੱਕ ਸੰਗੋੜ ਲਿਆ। ਟਰੰਕ ਦੇ ਨੇੜੇ ਮਿੱਟੀ ਦੀ ਇੱਕ ਨਿੱਕੀ ਜਿਹੀ ਬਲਣੀ ਪਈ ਸੀ, ਜਿਸ ਦੀ ਗਰਦਨ ਉੱਤੇ ਪੌਣਾ ਬੰਨ੍ਹਿਆ ਹੋਇਆ ਸੀ। ਪ੍ਰਭਾ ਨੇ ਪੁੱਛਿਆ, ਇਹ ਬਲਣੀ ਕਿਸ ਦੀ ਹੈ? ਤੇਰੀ ਹੈ ਪੰਮੀ? ਨਹੀਂ। ਤੇਰੀ ਹੈ ਬੰਤੀ? ਨਹੀਂ। ਫਿਰ ਕਿਸ ਦੀ ਹੈ? ਨੇੜੇ ਬੈਠੀ ਇੱਕ ਮੁਟਿਆਰ ਨੇ ਆਖਿਆ, ਮੇਰੀ ਹੈ, ਇਸ ਵਿੱਚ ਗਲਗਲ ਦਾ ਅਚਾਰ ਆ। ਪ੍ਰਭਾ ਫਿਰ ਚੁੱਪ ਹੋ ਗਈ। ਪ੍ਰਭਾ ਦੇ ਨੇੜੇ ਸੀਟ ਦੇ ਹੇਠਾਂ ਇੱਕ ਪੀਪੀ ਪਈ ਸੀ, ਜਿਸ ਦਾ ਢੱਕਣ ਲੱਕੜ ਦਾ ਸੀ ਤੇ ਜਿਸ ਦੀ ਨਿੱਕੀ ਜਿਹੀ ਕੁੰਡੀ ਵਿੱਚ ਦਾਤਣ ਉਡਾ ਕੇ ਇਸ ਨੂੰ ਬੰਦ ਕੀਤਾ ਹੋਇਆ ਸੀ।
ਢੱਕਣ ਉੱਤੇ ਬਹੁਤ ਧੰਦਿਆਈ ਸੀ। ਇਸ ਵਿੱਚ ਜ਼ਰੂਰ ਘਰ ਦੀਆਂ ਬਣੀਆਂ ਪਿੰਨੀਆਂ ਹੋਣਗੀਆਂ। ਪ੍ਰਭਾ ਨੇ ਪੀਪੀ ਤੇ ਠੋਲਾ ਮਾਰ ਕੇ ਪੁੱਛਿਆ, ਇਹ ਪੀਪੀ ਕਿਸ ਦੀ ਆ? ਠੋਲਾ ਵੱਜਣ ਸਾਰ ਨੇੜੇ ਬੈਠੀ ਬੁੱਢੀ ਤ੍ਰਭਕ ਪਈ, ਜਿਵੇਂ ਪ੍ਰਭਾ ਨੇ ਪੀਪੀ ਉੱਤੇ ਨਹੀਂ ਸਗੋਂ ਉਸਦੇ ਸਿਰ ਉੱਤੇ ਠੋਲਾ ਮਾਰਿਆ ਹੋਵੇ। ਆਖਣ ਲੱਗੀ, ਕੀ ਹੈ ਕੁੜੀਏ? ਪੀਪੀ ਮੇਰੀ ਐ। ਤੇਰੀ ਆ ਬੇਬੇ? ਪ੍ਰਭਾ ਨੇ ਪੁੱਛਿਆ। ਹਾਂ, ਇਹ ਆਖ ਕੇ ਬੁੱਢੀ ਨੇ ਪੀਪੀ ਆਪਣੇ ਨੇੜੇ ਸਰਕਾ ਲਈ ਤੇ ਉਸ ਉੱਤੇ ਕੂਹਣੀ ਰੱਖ ਕੇ ਉਹ ਬੈਠ ਗਈ। ਬੁੱਢੀ ਦੀ ਉਮਰ ਸੱਤਰ ਵਰ੍ਹਿਆਂ ਦੀ ਹੋਵੇਗੀ। ਉਹ ਉੱਚੇ ਲੰਮੇ ਕੱਦ ਕਾਠ ਦੀ ਜੱਟੀ ਸੀ। ਉਹਦੇ ਮੋਢੇ ਰਤਾ ਕੁ ਅੱਗੇ ਨੂੰ ਮੁੜੇ ਹੋਏ ਸਨ, ਜਿਸ ਕਰਕੇ ਉਹਦੀ ਪਿੱਠ ਵਿੱਚ ਇੱਕ ਨਿੱਕਾ ਜਿਹਾ ਬੇਮਲੂਮਾ ਕੁੱਬ ਨਿਕਲਿਆ ਜਾਪਦਾ ਸੀ। ਉਸਨੇ ਸਿਰ ਉੱਤੇ ਸਲਾਰੀ ਲਈ ਹੋਈ ਸੀ, ਜਿਸ ਨਾਲ ਉਹਦਾ ਸਿਰ ਮੱਥੇ ਤੱਕ ਕੱਜਿਆ ਹੋਇਆ ਸੀ। ਉਹਦੀ ਚੂਹੇ ਰੰਗ ਕਮੀਜ਼ ਦਾ ਗਲਮਾ ਤੇ ਬਾਹਾਂ ਮਰਦਾਨੀਆਂ ਸਨ। ਕਮੀਜ਼ ਦੀਆਂ ਢੱਕਣ ਵਾਲੀਆਂ ਦੋ ਜੇਬਾਂ, ਜਿਨ੍ਹਾਂ ਵਿੱਚ ਪਤਾ ਨਹੀਂ ਕੀ ਕੁਝ ਭਰਿਆ ਹੋਇਆ ਸੀ, ਬਹੁਤ ਫੁੱਲੀਆਂ ਹੋਈਆਂ ਸਨ। ਉਸ ਦੀਆਂ ਗੱਲ੍ਹਾਂ ਵਿੱਚ ਲੀਕਾਂ ਤੇ ਝੁਰੜੀਆਂ ਦਾ ਜਾਲ ਸੀ, ਪਰ ਉਹਦੀ ਲੰਮੀ ਮੁੜੀ ਹੋਈ ਨੱਕ ਉੱਤੇ ਕੋਈ ਝੁਰਲੀ ਨਹੀਂ ਸੀ, ਸਗੋਂ ਨੱਕ ਦੇ ਉੱਤੋਂ ਮਾਸ ਚੜ੍ਹ ਗਿਆ ਸੀ, ਜਿਸ ਕਰਕੇ ਇਹ ਕਿਸੇ ਪੰਛੀ ਦੀ ਚੁੰਝ ਵਾਂਗ ਜਾਪਦੀ ਸੀ। ਪ੍ਰਭਾ ਨੇ ਬੁੱਢੀ ਵੱਲ ਤੱਕਿਆ। ਬੁੱਢੀ ਨੇ ਆਪਣੀ ਚੁੰਝ ਨੂੰ ਘੁਮਾਇਆ, ਜਿਵੇਂ ਉਸਨੇ ਠੁੰਗ ਮਾਰਨੀ ਹੋਵੇ। ਸ਼ੀਲਾ ਨੇ ਪ੍ਰਭਾ ਨੂੰ ਪੋਲੇ ਜਿਹੇ ਆਖਿਆ, ਮੇਰੇ ਖ਼ਿਆਲ ਵਿੱਚ ਇਸ ਪੀਪੀ ਵਿੱਚ ਜ਼ਰੂਰ ਪਿੰਨੀਆਂ ਹਨ, ਘਰ ਦੇ ਘਿਓ ਦੀਆਂ। ਤੂੰ ਟੋਹ ਤਾਂ ਸਹੀ, ਤੂੰ ਟੋਹ। ਸ਼ੀਲਾ ਆਪਣੀ ਥਾਂ ਤੋਂ ਰਤਾ ਕੁ ਹਿੱਲ ਕੇ ਬੁੱਢੀ ਦੇ ਨੇੜੇ ਹੋ ਗਈ। ਬੁੱਢੀ ਨੇ ਸ਼ੀਲਾ ਤੇ ਪ੍ਰਭਾ ਦੀ ਕੁਸਰ-ਮੁਸਰ ਸੁਣ ਲਈ ਸੀ। ਉਹ ਖਿਝੀ ਹੋਈ ਗਿੱਦੜੀ ਵਾਂਗ ਝੀਹ ਲੈ ਕੇ ਪਈ ਤੇ ਆਖਣ ਲੱਗੀ, ਛੱਡ ਕੁੜੀਏ ਮੇਰੀ ਪੀਪੀ, ਦੋਵਾਂ ਰਕਾਨਾਂ ਨੂੰ ਪਿੰਨੀਆਂ, ਛੱਡ ਦੇ, ਐਵੇਂ ਫੋਲਾ-ਫਾਲੇ ਕਰਨ ਲੱਗੀ ਹੈ। ਤੁਸੀਂ ਐਨੇ ਸੋਹਣੇ-ਸੋਹਣੇ ਕੱਪੜੇ ਪਾਈ ਬੈਠੀਆਂ, ਆਪਣੇ ਨਾਲ ਰੋਟੀ ਟੁੱਕ ਬੰਨ੍ਹ ਕੇ ਨਹੀਂ ਲਿਆਈਆਂ? ਜਦੋਂ ਬੰਦਾ ਘਰੋਂ ਤੁਰੇ ਤਾਂ ਲੜ ਟੁੱਕ ਤਾਂ ਬੰਨ੍ਹ ਲਵੇ, ਹੁਣ ਬਿੱਲੀਆਂ ਵਾਂਗ ਝਾਕਦੀਆਂ। ਇਹ ਆਖ ਕੇ ਉਸਨੇ ਪੀਪੀ ਨੂੰ ਆਪਣੀ ਸਲਾਰੀ ਦੇ ਪੱਲੇ ਹੇਠ ਕੱਜ ਲਿਆ। ਬੁੱਢੀ ਦੀ ਕੰਜੂਸੀ ਤੇ ਕਮੀਨਗੀ ਉੱਤੇ ਸਾਨੂੰ ਬੜਾ ਗੁੱਸਾ ਆਇਆ। ਸਾਨੂੰ ਇੰਜ ਲੱਗਾ ਜਿਵੇਂ ਉਸਨੇ ਸਾਡਾ ਹੱਕ ਖੋਹ ਲਿਆ ਹੁੰਦਾ ਹੈ। ਇਸ ਦੀ ਪੀਪੀ ਵਿੱਚ ਜ਼ਰੂਰ ਪਿੰਨੀਆਂ ਹੋਣਗੀਆਂ, ਸ਼ਾਇਦ ਮੱਠੀਆਂ ਹੋਣ। ਖ਼ੌਰੇ ਇਸ ਦੀ ਨੂੰਹ ਨੇ ਇਸ ਨੂੰ ਮੋਠ ਪਾ ਕੇ ਪਰੌਂਠੇ ਪਕਾ ਕੇ ਦਿੱਤੇ ਹੋਣ।
ਗੱਡੀ ਦੇ ਖੜਕੇ ਤੇ ਰੌਲੇ ਵਿੱਚ ਸਾਨੂੰ ਇਹ ਪਤਾ ਹੀ ਨਾ ਲੱਗਿਆ ਕਦ ਟੀਟੀ ਆ ਗਿਆ। ਟੀਟੀ ਨੇ ਮੇਰਾ ਟਿਕਟ ਵੇਖ ਕੇ ਅਧਿਆਪਕਾ ਦਾ ਟਿਕਟ ਪੁੱਛਿਆ। ਇਸ ਪਿੱਛੋਂ ਉਸਨੇ ਸਾਰੀਆਂ ਕੁੜੀਆਂ ਵੱਲ ਝਾਤ ਮਾਰੀ ਤੇ ਬਾਕੀ ਦੀਆਂ ਤੀਵੀਆਂ ਵੱਲ ਇੱਕ ਤਿੱਖੀ ਨਿਗਾਹ ਸੁੱਟ ਕੇ ਉਹਨਾਂ ਨੂੰ ਟੋਹ ਕੇ ਉਹ ਬੁੱਢੀ ਵੱਲ ਉਲਾ ਗਿਆ। ਪੁੱਛਣ ਲੱਗਾ, ਮਾਈ, ਟਿਕਟ? ਬੁੱਢੀ ਦਾ ਰੰਗ ਹਲਦੀ ਦੀ ਵਾਂਗ ਹੋ ਗਿਆ। ਉਸਨੇ ਆਖਿਆ, ਭਾਈ, ਮੈਂ ਤਾਂ ਛੇਤੀ ਵਿੱਚ ਗੱਡੀ ਚੜ੍ਹ ਗਈ, ਟਿਕਟ ਲੈ ਹੀ ਨਾ ਹੋਇਆ। ਉਸਨੇ ਆਖਿਆ, ਜੇ ਟਿਕਟ ਨਹੀਂ ਸੀ ਲੈ ਹੋਇਆ ਤਾਂ ਗੱਡੀ ਕਿਵੇਂ ਚੜ੍ਹ ਗਈ? ਸਾਰੀਆਂ ਕੁੜੀਆਂ ਬੁੱਢੀ ਵੱਲ ਤੱਕਣ ਲੱਗੀਆਂ। ਬੇਈਮਾਨ, ਕਮੀਨੀ, ਕੰਜੂਸ। ਟੀਟੀ ਨੇ ਆਪਣੀ ਜੇਬ ਵਿੱਚੋਂ ਕਿਤਾਬ ਕੱਢੀ ਤੇ ਪੁੱਛਣ ਲੱਗਾ, ਕਿੱਥੋਂ ਚੜ੍ਹੀ ਹੈ ਮਾਈ? ਬੁੱਢੀ ਨੇ ਆਖਿਆ, ਇੱਥੋਂ ਹੀ ਬਸ। ਕਿੱਥੇ ਜਾਏਂਗੀ? ਇੱਥੇ ਹੀ ਬਸ। ਟੀਟੀ ਨੇ ਘੂਰ ਕੇ ਪੁੱਛਿਆ, ਕੀ ਆਖਦੀ ਹੈ? ਮੈਂ ਆਖਿਆ, ਤੂੰ ਕਿੱਥੇ ਬੈਠੀ ਆਂ ਗੱਡੀ ਵਿੱਚ? ਬੁੱਢੀ ਨੇ ਆਖਿਆ, ਮੈਂ ਤਾਂ ਪਿਛਲੇ ਸਟੇਸ਼ਨ ਤੋਂ ਚੜ੍ਹੀ ਆਂ, ਤੇਰਾ ਭਲਾ ਹੋਵੇ, ਮੈਂ ਭੁੱਲ ਗਈ ਸੀ ਛੇਤੀ ਮੈਨੂੰ। ਟੀਟੀ ਨੇ ਰੋਕ ਕੇ ਪੁੱਛਿਆ, ਤੂੰ ਜਾਣਾ ਕਿੱਥੇ ਹੈ? ਆ ਅਗਲੇ ਸਟੇਸ਼ਨ ਤੇ। ਟੀਟੀ ਬੁੱਢੀ ਦੀਆਂ ਗੱਲਾਂ ਸੁਣ ਕੇ ਆਪਣੇ ਕਾਗਜ਼ ਫੋਲਣ ਲੱਗਾ। ਬੁੱਢੀ ਇੱਕ ਮੁਜਰਮ ਬਣੀ ਬੈਠੀ ਰਹੀ। ਟੀਟੀ ਆਪਣੇ ਕਾਗਜ਼ ਫੋਲਦਾ ਹੋਇਆ ਬੋਲਿਆ, ਜੇ ਟਿਕਟ ਨਹੀਂ ਲਿਆ ਤਾਂ ਕਿਰਾਇਆ ਕੱਢ। ਕਿਰਾਇਆ? ਬੁੱਢੀ ਦੀਆਂ ਪੋਲੀਆਂ ਨਾਸਾਂ ਫਰਕੀਆਂ। ਹਾਂ, ਕਿਰਾਇਆ, ਟੀਟੀ ਨੇ ਸਖਤ ਲਹਿਜੇ ਵਿੱਚ ਆਖਿਆ। ਗੱਡੀ ਤੇ ਚੜ੍ਹਨ ਲੱਗਿਆ ਨਹੀਂ ਸੀ ਸੋਚਿਆ, ਸਰਕਾਰ ਨੇ ਗੱਡੀ ਇਸ ਲਈ ਨਹੀਂ ਬਣਾਈ ਕਿ ਜੋ ਮਲੰਗ ਜੁੱਲੀ ਚੁੱਕ ਕੇ ਆਏ ਗੱਡੀ ਵਿੱਚ ਬੈਠ ਜਾਏ। ਕਿਰਾਇਆ ਢਿੱਲਾ ਕਰ। ਬੁੱਢੀ ਫੇਰ ਚੁੱਪ ਹੋ ਗਈ। ਟੀਟੀ ਨੂੰ ਗੁੱਸਾ ਚੜ੍ਹ ਗਿਆ। ਮੈਂ ਆਖਿਆ, ਕਿਰਾਇਆ ਕੱਢ, ਕਿਰਾਇਆ। ਬੁੱਢੀ ਦੇ ਬੁੱਲ੍ਹ ਫਰਕੇ, ਹਾਂ, ਕਿਰਾਇਆ। ਕੱਢ ਡੂਢ ਰੁਪਈਆ। ਡੂਢ ਰੁਪਈਆ? ਹਾਂ ਹਾਂ, ਡੂਢ ਰੁਪਈਆ। ਪਰ ਮੈਂ ਤਾਂ ਪਿਛਲੇ ਸਟੇਸ਼ਨ ਤੋਂ ਹੀ। ਤੂੰ ਭਾਵੇਂ ਪਿਛਲੇ ਸਟੇਸ਼ਨ ਤੋਂ ਚੜ੍ਹੀ ਹੋਵੇਂ, ਭਾਵੇਂ ਧੁਰੋਂ, ਕਿਰਾਇਆ ਤੈਨੂੰ ਉਸੇ ਸਟੇਸ਼ਨ ਤੋਂ ਦੇਣਾ ਪਵੇਗਾ ਜਿੱਥੋਂ ਗੱਡੀ ਚੱਲਦੀ ਹੈ। ਸਮਝੋ ਫਿਰੋਜ਼ਪੁਰ ਤੋਂ ਲੈ ਕੇ ਇੱਥੋਂ ਤੱਕ ਦਾ ਕਿਰਾਇਆ ਹੈ ਬਾਰਾਂ ਆਨੇ, ਦੂਣਾ ਜੁਰਮਾਨਾ ਲੱਗੇਗਾ। ਕੱਢ ਡੂਢ ਰੁਪਈਆ, ਛੇਤੀ ਕਰ, ਅਗਲੇ ਸਟੇਸ਼ਨ ਤੇ ਉਤਰ ਜਾਈਂ। ਬੁੱਢੀ ਦਾ ਠੂਠੀ ਵਰਗਾ ਮੂੰਹ ਖੁੱਲ੍ਹ ਗਿਆ।
ਉਸਨੇ ਤਰਲਾ ਕਰਕੇ ਆਖਿਆ, "ਵੇ ਵੀਰਾ, ਮੇਰੇ ਤਾਂ ਤੇੜ ਦੇ ਲੀੜੇ ਵੇਚ ਕੇ ਵੀ ਡੂਢ ਰੁਪਈਆ ਨਹੀਂ ਵੱਟਿਆ ਜਾਣਾ। ਮੈਂ ਤਾਂ ਪਿਛਲੇ ਟੇਸ਼ਨ ਤੋਂ ਬੈਠੀ ਆਂ, ਅਗਲੇ ਟੇਸ਼ਨ ਉਤਰ ਜਾਵਾਂਗੀ। ਮੈਨੂੰ ਬੁੱਢੀ ਠੇਰੀ ਨੂੰ ਕੀ ਪਤਾ ਹੈ ਤੁਹਾਡੇ ਕਾਨੂੰਨਾਂ ਦਾ।" ਟੀਟੀ ਦੇ ਨਿੱਕੇ-ਨਿੱਕੇ ਦੰਦ ਮੁੱਛਾਂ ਹੇਠੋਂ ਚਮਕਣ ਲੱਗੇ। ਉਸਨੇ ਆਖਿਆ, "ਤੂੰ ਤਾਂ ਭੋਲੀ ਹੀ ਹੈ ਮਾਈ, ਕਾਨੂੰਨ ਕਾਨੂੰਨ ਹੈ, ਮੇਰੇ ਲਈ ਵੀ ਤੇ ਤੇਰੇ ਲਈ ਵੀ। ਕਾਨੂੰਨ ਆਖਦਾ ਹੈ ਮੈਂ ਤੇਰੇ ਕੋਲੋਂ ਡੂਢ ਰੁਪਈਆ ਲਵਾਂ ਤੇ ਕਾਨੂੰਨ ਇਹ ਵੀ ਆਖਦਾ ਹੈ ਕਿ ਤੈਨੂੰ ਡੂਢ ਰੁਪਈਆ ਦੇਣਾ ਪਵੇਗਾ। ਇਸ ਕਾਨੂੰਨ ਨੂੰ ਨਾ ਮੈਂ ਬਦਲ ਸਕਦਾ ਹਾਂ, ਨਾ ਤੂੰ। ਇਸ ਕਰਕੇ ਬਹੁਤਾ ਰਫੜ ਨਾ ਪਾ, ਮੇਰੇ ਕੋਲ ਵਿਹਲ ਨਹੀਂ, ਛੇਤੀ ਕਰ। ਉਹ ਆਪਣੇ ਆਪ ਨੂੰ ਇੱਕ ਅਣਜਾਣ ਖ਼ਤਰੇ ਵਿੱਚ ਘਿਰੀ ਵੇਖ ਕੇ ਬੱਕਰੀ ਵਾਂਗ ਮਿਆਂਕੀ, "ਪੁੱਤ, ਮੇਰੇ ਕੋਲ ਪੈਸੇ ਕਿੱਥੋਂ? ਜੇ ਪੈਸੇ ਹੁੰਦੇ ਤਾਂ ਮੈਂ ਇਹ ਲੀਰਾਂ-ਪਤੀਰਾਂ ਕਿਉਂ ਪਾਉਂਦੀ? ਮੇਰੇ ਕੋਲ ਤਾਂ ਫ਼ੀਮ ਖਾਣ ਜੋਗੇ ਪੈਸੇ ਵੀ ਨਹੀਂ। ਮੈਂ ਭੁੱਲ ਗਈ ਪੁੱਤ, ਮੈਨੂੰ ਮਾਫ਼ੀ ਦੇ।" ਟੀਟੀ ਨੇ ਘੂਰ ਕੇ ਆਖਿਆ, "ਮਾਫ਼ੀ? ਮਾਫ਼ੀ-ਸਾਫ਼ੀ ਕੁਝ ਨਹੀਂ। ਐਵੇਂ ਮੇਰਾ ਵਕਤ ਨਾ ਖ਼ਰਾਬ ਕਰ। ਲਿਆ ਪੈਸੇ, ਨਹੀਂ ਤੇ ਪੁਲਿਸ ਦੇ ਹਵਾਲੇ ਕਰ ਦਿਆਂਗਾ।" ਪੁਲਿਸ ਦਾ ਨਾਂ ਸੁਣਦੇ ਬੁੱਢੀ ਦਾ ਤਰਾਹ ਨਿਕਲ ਗਿਆ। ਉਸਨੇ ਦੁਹਾਈ ਦੇ ਕੇ ਆਖਿਆ, "ਵੇ ਪੁੱਤਾ, ਮੈਨੂੰ ਮਾਫ਼ੀ ਦੇ ਦੇ, ਮੈਂ ਤੇਰੇ ਪੈਰ ਫੜਦੀ ਆਂ। ਮੈਂ ਭੁੱਲ ਗਈ, ਅਗਲੇ ਟੇਸ਼ਨ ਜ਼ਰੂਰ ਉਤਰ ਜਾਵਾਂਗੀ। ਮੈਂ ਤਾਂ ਪਿਛਲੇ ਟੇਸ਼ਨ ਤੋਂ ਹੀ ਚੜ੍ਹੀ ਆਂ ਵੇ ਪੁੱਤਾ, ਮੈਂ ਭੁੱਲ ਗਈ।" ਬੁੱਢੀ ਨੇ ਟੀਟੀ ਵੱਲ ਤੱਕਿਆ। ਇਸ ਤੱਕਣੀ ਵਿੱਚ ਪਰੇਸ਼ਾਨੀ ਸੀ। ਸਾਰੀਆਂ ਕੁੜੀਆਂ ਸਾਹਮਣੇ ਉਸਦੀ ਗੁਰਬਤ ਦੀਆਂ ਸਾਰੀਆਂ ਜੇਬਾਂ ਟੋਹੀਆਂ ਗਈਆਂ। ਉਸਨੇ ਫਿਰ ਤਰਲੇ ਕਰਨੇ ਸ਼ੁਰੂ ਕੀਤੇ। ਟੀਟੀ ਉਸ ਵੱਲੋਂ ਤਵੱਜਾ ਹਟਾ ਕੇ ਕੁੜੀਆਂ ਵੱਲ ਪਰਤਿਆ। ਬੁੱਢੀ ਉਸੇ ਤਰ੍ਹਾਂ ਬੁਸ-ਬੁਸ ਕਰਦੀ ਰਹੀ। ਉਸ ਦੀਆਂ ਮਿੰਨਤਾਂ ਤੇ ਤਰਲਿਆਂ ਨੇ ਉਸ ਦਾ ਸਾਰਾ ਗਰੂਰ ਮਿੱਟੀ ਵਿੱਚ ਰੋਲ ਦਿੱਤਾ। ਸਾਨੂੰ ਵੀ ਉਸ ਉੱਤੇ ਤਰਸ ਹੋਣ ਲੱਗਾ। ਇਹ ਟੀਟੀ ਉਸ ਨੂੰ ਕਿਉਂ ਨਹੀਂ ਛੱਡ ਦਿੰਦਾ? ਕਿਵੇਂ ਤਰਲੇ ਕਰਦੀ ਹੈ ਵਿਚਾਰੀ। ਟੀਟੀ ਨੇ ਬਾਕੀ ਮੁਸਾਫਰਾਂ ਦੇ ਟਿਕਟ ਵੇਖੀ। ਅਖੀਰ ਵਿੱਚ ਉਸਨੇ ਕੁੜੀਆਂ ਦੇ ਟਿਕਟ ਵੇਖਣੀ ਸ਼ੁਰੂ ਕੀਤੀ। ਜਦ ਪ੍ਰਭਾ ਦੀ ਵਾਰੀ ਆਈ ਤਾਂ ਉਸਨੇ ਹੌਲੀ ਜਿਹੇ ਮੂੰਹ ਬਣਾ ਕੇ ਆਖਿਆ, "ਮੈਂ ਤਾਂ ਟਿਕਟ ਲੈਣਾ ਭੁੱਲ ਗਈ।" ਟੀਟੀ ਨੇ ਪ੍ਰਭਾ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ। ਉਸ ਦੇ ਸਾਵੇ ਓਵਰਕੋਟ, ਉਸ ਦੀ ਰੇਸ਼ਮੀ ਚੁੰਨੀ ਤੇ ਫਿਰ ਉਸ ਦੇ ਵਧੀਆ ਸੈਂਡਲਾਂ ਵੱਲ। ਉਸ ਨੂੰ ਯਕੀਨ ਨਾ ਆਇਆ ਕਿ ਇਸ ਕੁੜੀ ਪਾਸ ਟਿਕਟ ਨਹੀਂ ਹੈ। ਉਸ ਨੇ ਫਿਰ ਪੁੱਛਿਆ ਕਿ ਤੁਹਾਡੇ ਪਾਸ ਟਿਕਟ ਨਹੀਂ? ਪ੍ਰਭਾ ਨੇ ਆਖਿਆ, ਨਹੀਂ। ਟੀਟੀ ਨੂੰ ਇੱਕ ਮਿੰਟ ਲਈ ਕੋਈ ਗੱਲ ਨਾ ਸੁੱਝੀ। ਫਿਰ ਉਸਨੇ ਆਖਿਆ, ਚੰਗਾ ਕਿਰਾਇਆ ਕੱਢੋ। ਪ੍ਰਭਾ ਨੇ ਆਖਿਆ, ਕਿਰਾਇਆ ਵੀ ਹੈ ਨਹੀਂ। ਕਿਰਾਇਆ ਵੀ ਹੈ ਨਹੀਂ? ਨਹੀਂ। ਮੈਨੂੰ ਵੀ ਪੁਲਿਸ ਨੂੰ ਪਾਸ ਫੜਾ ਦਿਓ, ਮੇਰੇ ਕੋਲ ਕਿਰਾਇਆ ਹੈ ਨਹੀਂ। ਪ੍ਰਭਾ ਦੇ ਭਰੋਸੇ ਭਰੇ ਉੱਤਰ ਅਤੇ ਉਸ ਦੀਆਂ ਹੱਸਦੀਆਂ ਅੱਖਾਂ ਵੇਖ ਕੇ ਟੀਟੀ ਨੂੰ ਯਕੀਨ ਹੋ ਗਿਆ ਕਿ ਇਸ ਕੁੜੀ ਪਾਸ ਟਿਕਟ ਹੈ, ਪਰ ਇਹ ਕੁਝ ਠੱਠਾ ਕਰ ਰਹੀ ਹੈ। ਉਸਨੇ ਉਸ ਨਾਲ ਬਹੁਤੇ ਸਵਾਲ ਕਰਨੇ ਮੁਨਾਸਿਬ ਨਾ ਸਮਝੇ। ਉਹ ਮੁੜ ਬੁੱਢੀ ਦੁਆਲੇ ਹੋ ਗਿਆ। ਉਸ ਨੂੰ ਆਖਣ ਲੱਗਾ, ਬੁੱਢੀਏ, ਛੇਤੀ ਕਰ, ਸਟੇਸ਼ਨ ਨੇੜੇ ਆ ਰਿਹਾ, ਪੈਸੇ ਕੱਢ। ਬੁੱਢੀ ਪੱਥਰ ਬਣੀ ਬੈਠੀ ਰਹੀ। ਸੁਣਦੀ ਹੈ ਕਿ ਨਹੀਂ? ਟੀਟੀ ਗੱਜਿਆ। ਬੁੱਢੀ ਨੇ ਕੰਨ ਚੁੱਕੇ। ਟੀਟੀ ਗੁੱਸੇ ਵਿੱਚ ਬਣਾਉਂਦਾ ਹੋਇਆ ਆਖਣ ਲੱਗਾ, ਤੇਰੇ ਵਰਗਿਆਂ ਦਾ ਇਲਾਜ ਤਾਂ ਪੁਲਿਸ ਕਰੇਗੀ। ਠਹਿਰ ਜਾ, ਅਗਲੇ ਸਟੇਸ਼ਨ ਉੱਤੇ ਪੁਲਿਸ ਬੁਲਾ ਕੇ ਤੇਰੇ ਵਾਲ ਤਾਂ ਮੁੱਕੂ ਬੰਨ੍ਹਣਾ ਮੈਂ। ਅਸੀਂ ਸਭਨਾਂ ਨੇ ਟੀਟੀ ਨੂੰ ਆਖਿਆ, ਚਲੋ ਮਾਫ਼ ਕਰੋ, ਵਿਚਾਰੀ ਭੁੱਲ ਗਈ ਹੈ ਬੁੱਢੀ, ਇਸ ਨੂੰ ਛੱਡ ਦੋ, ਤੁਹਾਨੂੰ ਅਸੀਸਾਂ ਦੇਵੇਗੀ। ਅਸੀਸਾਂ ਦਾ ਨਾਂ ਸੁਣਦੇ ਬੁੱਢੀ ਦਾ ਕਲੇਡੂ ਭਰ ਗਿਆ ਤੇ ਉਹ ਟੀਟੀ ਨੂੰ ਅਸੀਸਾਂ ਦੇਣ ਲੱਗ ਪਈ। ਟੀਟੀ ਜਰਾ ਵੀ ਨਾ ਮੰਨਿਆ। ਉਸਨੇ ਖਿੱਝ ਕੇ ਆਖਿਆ, ਮੈਂ ਤਾਂ ਸਾਰੇ ਪਖੰਡ ਵੇਖੇ ਹੋਏ ਨੇ, ਇਸ ਬੁੱਢੀ ਤੋਂ ਮੈਂ ਕਿਰਾਇਆ ਵਸੂਲ ਕਰਕੇ ਹੀ ਰਹਾਂਗਾ। ਮੈਂ ਇਸ ਤਰ੍ਹਾਂ ਹਰ ਇੱਕ ਉੱਤੇ ਤਰਸ ਖਾ ਕੇ ਛੱਡ ਦੇਵਾਂ ਤਾਂ ਮੈਨੂੰ ਤਾਂ ਸਰਕਾਰੀ ਨੌਕਰੀ ਬਣੋਂ ਜਵਾਬ ਹੀ ਸਮਝੋ। ਬੁੱਢੀਏ, ਅਗਲੇ ਸਟੇਸ਼ਨ ਉੱਤੇ ਤੈਨੂੰ ਪੁਲਿਸ ਦੇ ਹਵਾਲੇ ਕੀਤਾ ਤਾਂ ਤੂੰ ਵੀ ਕੀ ਯਾਦ ਕਰੇਂਗੀ। ਇਹ ਆਖ ਕੇ ਟੀਟੀ ਚਲਦੀ ਗੱਡੀ ਵਿੱਚੋਂ ਹੀ ਦੂਜੇ ਡੱਬੇ ਵਿੱਚ ਚਲਾ ਗਿਆ। ਟੀਟੀ ਦੇ ਚਲੇ ਜਾਣ ਪਿੱਛੋਂ ਬੁੱਢੀ ਨੇ ਫਿਰ ਸਭਨਾਂ ਵੱਲ ਤੱਕਿਆ। ਉਹ ਬੜੀ ਥੱਕੀ ਹੁੱਟੀ ਜਾਪਦੀ ਸੀ ਤੇ ਉਸ ਦੀਆਂ ਬੇਵੱਸ ਅੱਖਾਂ ਵਿੱਚ ਸੱਖਣਾਪਨ, ਮਾਯੂਸੀ ਤੇ ਆਉਣ ਵਾਲੀ ਬਿਪਤਾ ਦਾ ਚੋਲਾ ਸੀ। ਸਾਨੂੰ ਉਸ ਨਾਲ ਇੱਕ ਤਰ੍ਹਾਂ ਹਮਦਰਦੀ ਜਿਹੀ ਹੋ ਗਈ। ਪ੍ਰਭਾ ਨੇ ਆਖਿਆ, ਬੇਬੇ, ਇਹ ਟੀਟੀ ਵੀ ਬੜੇ ਅਜੀਬ ਹੁੰਦੇ ਨੇ। ਜਦੋਂ ਮੈਂ ਆਖਿਆ ਮੇਰੇ ਕੋਲ ਟਿਕਟ ਨਹੀਂ ਤਾਂ ਉਸਨੇ ਮੈਨੂੰ ਕੁਝ ਵੀ ਨਹੀਂ ਆਖਿਆ। ਤੂੰ ਮਿੰਨਤਾਂ ਤਰਲੇ ਕਰ ਰਹੀ ਸੈਂ, ਉਸ ਤੋਂ ਮਾਫ਼ੀਆਂ ਮੰਗ ਰਹੀ ਸੈਂ ਤੇ ਉਹ ਪੁਲਿਸ ਨੂੰ ਫੜਾਉਣ ਨੂੰ ਫਿਰਦਾ ਸੀ। ਤੇਰੇ ਮੇਰੇ ਵਿੱਚ ਭਲਾ ਕੀ ਫਰਕ ਹੈ? ਬਸ ਇਹੋ ਨਾ ਕਿ ਤੂੰ ਪਾਟੀ ਹੋਈ ਸਲਾਰੀ ਪਾਈ ਹੋਈ ਹੈ ਤੇ ਮੈਂ ਓਵਰਕੋਟ। ਬਸ ਇਸੇ ਓਵਰਕੋਟ ਦਾ ਫਰਕ ਹੈ। ਜੋ ਓਵਰਕੋਟ ਪਾਈ ਫਿਰਦੇ ਨੇ ਉਹਨਾਂ ਨੂੰ ਇਹ ਟੀਟੀ ਕੁਝ ਨਹੀਂ ਆਖਦੀ। ਅਗਲੇ ਸਟੇਸ਼ਨ ਉੱਤੇ ਫੜਨ ਲਈ ਇਹ ਟੀਟੀ ਜਦ ਆਇਆ ਤਾਂ ਕੀ ਕਰੇਗੀ?
ਪ੍ਰਭਾ ਦੀਆਂ ਗੱਲਾਂ ਸੁਣ ਕੇ ਬੁੱਢੀ ਪੰਘਰ ਗਈ। ਉਹ ਮਸਾਂ ਇਹੋ ਆਖ ਸਕੀ ਕਿ ਕੀ ਕਰਨਾ ਧੀਏ, ਪਤਾ ਨਹੀਂ ਚੱਲਦਾ ਕੀ ਕਰਾਂ। ਆਪਣੇ ਦੋਹਤੇ ਕੋਲ ਆਈ ਹਾਂ, ਉਹ ਮਦਰਾਸੇ ਪੜ੍ਹਦਾ, ਉਸ ਨੂੰ ਮਿਲਣ ਗਈ ਸੀ। ਮੇਰੇ ਕੋਲ ਕੀ ਹੈ ਇਹ ਟੀਟੀ ਨੂੰ ਦੇਣ ਲਈ? ਚੰਮ ਹੈ, ਉਹ ਭਾਵੇਂ ਲਾਹ ਲਵੇ। ਪ੍ਰਭਾ ਆਖਿਆ, ਮੈਂ ਤੈਨੂੰ ਦੱਸਾਂ, ਤੂੰ ਇਉਂ ਕਰ, ਮੇਰਾ ਕੋਟ ਪਾ ਲੈ। ਜੇ ਤੂੰ ਕੋਟ ਪਾ ਲਵੇਂਗੀ ਤਾਂ ਤੈਨੂੰ ਕਿਸੇ ਨੇ ਟਿਕਟ ਨਹੀਂ ਪੁੱਛਣਾ। ਉਸ ਦੀਆਂ ਗੱਲਾਂ ਸੁਣ ਕੇ ਬੁੱਢੀ ਦਾ ਮਨ ਭਰ ਆਇਆ। ਪ੍ਰਭਾ ਨੇ ਫੇਰ ਆਖਿਆ, ਬੇਬੇ, ਤੂੰ ਮੇਰਾ ਕੋਟ ਪਾ ਲੈ, ਮੈਂ ਤੈਨੂੰ ਠੀਕ ਆਖ ਰਹੀ ਹਾਂ। ਲੈ, ਉਸਨੇ ਕੋਟ ਲਾਹ ਕੇ ਬੁੱਢੀ ਨੂੰ ਦਿੰਦਿਆਂ ਆਖਿਆ। ਪ੍ਰਭਾ ਨੇ ਫੇਰ ਆਖਿਆ, ਬੇਬੇ, ਮੈਂ ਸੱਚ ਕਹਿ ਰਹੀ ਹਾਂ, ਤੂੰ ਮੇਰਾ ਕੋਟ ਲੈ ਲੈ ਤੇ ਮੇਰੀ ਚੁੰਨੀ ਵੀ, ਆਪਣੇ ਸਲਾਰੀ ਮੈਨੂੰ ਦੇ ਦੇ। ਸਾਰੀਆਂ ਕੁੜੀਆਂ ਨੇ ਆਖਿਆ, ਹਾਂ ਬੇਬੇ, ਪ੍ਰਭਾ ਠੀਕ ਹੀ ਆਖਦੀ ਹੈ, ਤੂੰ ਇਸ ਦਾ ਕੋਟ ਲੈ ਲੈ, ਇਸ ਤਰ੍ਹਾਂ ਤੂੰ ਟੀਟੀ ਦੇ ਪੰਜੇ ਵਿੱਚੋਂ ਬਚ ਨਿਕਲੇਂਗੀ। ਬੁੱਢੀ ਨੇ ਸਭਨਾਂ ਕੁੜੀਆਂ ਵੱਲ ਸਹਿਮੀ ਹੋਈ ਗਟਾਰ ਵਾਂਗ ਤੱਕਿਆ ਤੇ ਉਹਨਾਂ ਦੇ ਮਨ ਦਾ ਭਾਵ ਜਾਚਣ ਲੱਗੀ, ਕੀ ਇਹ ਕੁੜੀਆਂ ਸੱਚ ਆਖ ਰਹੀਆਂ ਹਨ? ਇਸੇ ਦੁਵਿਧਾ ਵਿੱਚ ਕੁੜੀਆਂ ਨੇ ਬੁੱਢੀ ਨੂੰ ਖੜ੍ਹਾ ਕਰ ਲਿਆ। ਲੈ ਬੇਬੇ, ਕੋਟ ਪਾ, ਬਾਹਾਂ ਕੱਢ। ਬੁੱਢੀ ਨੇ ਦੋਵੇਂ ਹੱਥ ਉਤਾਂਹ ਚੁੱਕੇ। ਕੁੜੀਆਂ ਨੇ ਉਸ ਨੂੰ ਕੋਟ ਪਵਾ ਦਿੱਤਾ। ਥੋੜ੍ਹੇ ਚਿਰ ਪਿੱਛੋਂ ਪ੍ਰਭਾ ਨੇ ਆਖਿਆ, ਬੇਬੇ, ਤੇਰੇ ਸਿਰ ਦਾ ਇਹ ਲੀੜਾ ਬਹੁਤ ਪੁਰਾਣਾ, ਇਹ ਮੈਨੂੰ ਦੇ ਦੇ ਤੇ ਮੇਰੀ ਚੁੰਨੀ ਤੂੰ ਲੈ ਲੈ। ਉਸਨੇ ਬੁੱਢੀ ਦੀ ਸਲਾਰੀ ਲੈ ਲਈ, ਉਸ ਨੂੰ ਚੁੰਨੀ ਦੇ ਦਿੱਤੀ। ਪ੍ਰਭਾ ਨੇ ਆਖਿਆ, ਬੇਬੇ, ਹੁਣ ਤੈਨੂੰ ਕਿਸੇ ਨੇ ਨਹੀਂ ਪਛਾਣਨਾ, ਪਰ ਇਹ ਪੀਪੀ ਆਪਣੇ ਕੋਲ ਨਾ ਰੱਖ, ਇਸ ਨਾਲ ਟੀਟੀ ਤੈਨੂੰ ਪਛਾਣ ਲਵੇਗਾ। ਇਹ ਪੀਪੀ ਮੈਨੂੰ ਦੇ ਦੇ, ਮੈਂ ਇਸ ਨੂੰ ਆਪਣੇ ਕੋਲ ਰੱਖ ਲਵਾਂਗੀ। ਪਰ ਬੁੱਢੀ ਨੇ ਪੀਪੀ ਨੂੰ ਘੁੱਟ ਕੇ ਫੜ ਲਿਆ ਤੇ ਆਖਣ ਲੱਗੀ, ਨਹੀਂ, ਪੀਪੀ ਤਾਂ ਮੈਂ ਨਹੀਂ ਦੇਵਾਂਗੀ। ਸਾਡੇ ਬਹੁਤ ਜ਼ੋਰ ਲਾਉਣ ਉੱਤੇ ਵੀ ਉਸਨੇ ਪੀਪੀ ਨਾ ਛੱਡੀ। ਪ੍ਰਭਾ ਨੇ ਬੁੱਢੀ ਨੂੰ ਕੁੜੀਆਂ ਦੇ ਵਿਚਕਾਰ ਬਿਠਾ ਕੇ ਉਸ ਦਾ ਮੂੰਹ ਦੂਜੇ ਪਾਸੇ ਕਰ ਦਿੱਤਾ ਤੇ ਆਪ ਬੂਹੇ ਕੋਲ ਬੈਠ ਗਈ। ਅਗਲਾ ਸਟੇਸ਼ਨ ਆਇਆ, ਗੱਡੀ ਰੁਕੀ, ਟੀਟੀ ਫਿਰ ਦਾਖਲ ਹੋਇਆ। ਉਸਨੇ ਸਾਰੇ ਮੁਸਾਫਰਾਂ ਵੱਲ ਝਾਤ ਮਾਰੀ, ਉਸ ਨੂੰ ਬੁੱਢੀ ਕਿਤੇ ਨਜ਼ਰ ਨਾ ਆਈ। ਬੁੱਢੀ ਕਿੱਧਰ ਨੱਸ ਗਈ? ਉਸਨੇ ਫਿਰ ਸਭਨਾਂ ਮੁਸਾਫਰਾਂ ਵੱਲ ਗੌਰ ਨਾਲ ਤੱਕਿਆ। ਬੂਹੇ ਕੋਲ ਉਸ ਨੂੰ ਪ੍ਰਭਾ ਬੈਠੀ ਨਜ਼ਰ ਆਈ। ਇਸ ਪਿੱਛੋਂ ਉਹ ਹੌਲੀ-ਹੌਲੀ ਤੁਰਦਾ ਹੋਇਆ ਬੁੱਢੀ ਕੋਲ ਆ ਕੇ ਖੜੋ ਗਿਆ।
ਜੋ ਸਾਵੇ ਕੋਟ ਤੇ ਲਾਲ ਚੁੰਨੀ ਵਿੱਚ ਪੂਰੀ ਤਰ੍ਹਾਂ ਕੱਜੀ ਹੋਈ ਅਤੇ ਆਪਣੇ ਖੰਭ ਸਮੇਟੀ ਬੈਠੀ ਸੀ। ਟੀਟੀ ਨੇ ਉਸਦੇ ਮੋਢੇ ਨੂੰ ਹਲੂਣ ਕੇ ਆਖਿਆ, "ਬੁੱਢੀਏ।" ਬੁੱਢੀ ਨੇ ਗਰਦਨ ਫੇਰੀ ਤੇ ਸਿਰ ਚੁੱਕਿਆ। ਟੀਟੀ ਸਾਹਮਣੇ ਖੜ੍ਹਾ ਸੀ। ਟੀਟੀ ਨੂੰ ਵੇਖ ਕੇ ਉਸਦਾ ਸਾਹ ਸੁੱਕ ਗਿਆ ਤੇ ਉਸਦੇ ਮੂੰਹ ਵਿੱਚੋਂ ਕੋਈ ਬੋਲ ਨਾ ਨਿਕਲਿਆ। ਟੀਟੀ ਫਿਰ ਗੱਜਿਆ, "ਟਿਕਟ ਕਿੱਥੇ ਹੈ ਤੇਰਾ?" ਪ੍ਰਭਾ ਦੌੜ ਕੇ ਬੁੱਢੀ ਕੋਲ ਆਈ ਤੇ ਆਖਣ ਲੱਗੀ, "ਬੇਬੇ, ਤੂੰ ਆਖ ਦੇ ਕਿ ਟਿਕਟ ਹੈ ਜੇਬ ਵਿੱਚ, ਹੱਥ ਪਾ ਤੇ ਤੇਰੀ ਜੇਬ ਵਿੱਚ ਟਿਕਟ ਹੈ।" ਪਰ ਬੁੱਢੀ ਦੇ ਹੱਥ ਸਥਲ ਸਨ। ਉਹ ਜੇਬ ਵਿੱਚ ਹੱਥ ਨਾ ਪਾ ਸਕੀ, ਨਾ ਹੀ ਉਸ ਨੂੰ ਇਸ ਗੱਲ ਦੀ ਕੋਈ ਚੰਗੀ ਤਰ੍ਹਾਂ ਸਮਝ ਆਈ ਕਿ ਟਿਕਟ ਜੇਬ ਵਿੱਚੋਂ ਕਿੱਥੋਂ ਆ ਗਿਆ। ਬੁੱਢੀ ਦੀ ਇਸ ਹਰਕਤ ਉੱਤੇ ਟੀਟੀ ਨੂੰ ਪਤਾ ਨਹੀਂ ਕਿਉਂ ਗੁੱਸਾ ਆ ਗਿਆ। ਉਸ ਨੇ ਬੁੱਢੀ ਨੂੰ ਮੋਢਿਆਂ ਉੱਤੋਂ ਝੰਜੋੜ ਕੇ ਆਖਿਆ, "ਇੱਕ ਚੋਰੀ ਕਰਦੀ ਹੈਂ, ਦੂਜਾ ਲੁਕਦੀ ਹੈਂ, ਚੱਲ ਉੱਠ।" ਆ ਕੇ ਉਸਨੇ ਬੁੱਢੀ ਨੂੰ ਜ਼ੋਰ ਦੀ ਘਸੀਟਿਆ ਤੇ ਘਸੀਟਦਾ ਹੋਇਆ ਬੂਹੇ ਤੱਕ ਲੈ ਗਿਆ। ਪ੍ਰਭਾ ਫਿਰ ਘੋਖ ਕੇ ਆਖਿਆ, "ਟਿਕਟ ਤੇਰੀ ਜੇਬ ਵਿੱਚ ਆ, ਬੇਬੇ।" ਬੁੱਢੀ ਸੈੱਲ ਪੱਥਰ ਬਣੀ ਤੱਕਦੀ ਰਹੀ। ਉਸ ਨੂੰ ਕੁਝ ਸਮਝ ਨਹੀਂ ਆ ਰਹੀ। ਟੀਟੀ ਨੇ ਫਿਰ ਆਖਿਆ, "ਚੱਲ ਉੱਤਰ ਇੱਥੇ, ਇਸੇ ਜਗ੍ਹਾ।" ਇੰਨੇ ਵਿੱਚ ਗੱਡੀ ਤੁਰ ਪਈ। ਉਹ ਬੁੱਢੀ ਨੂੰ ਧੱਕੇ ਮਾਰ ਕੇ ਹੇਠਾਂ ਉਤਾਰਨ ਦਾ ਯਤਨ ਕਰਦਾ ਸੀ। ਸਾਰੀਆਂ ਕੁੜੀਆਂ ਉੱਚੀ-ਉੱਚੀ ਟੀਟੀ ਨੂੰ ਬੋਲਣ ਲੱਗੀਆਂ, "ਵੇ ਭਾਈ ਟੀਟੀ, ਕਿਉਂ ਵਿਚਾਰੀ ਬੁੱਢੀ ਨੂੰ ਤੰਗ ਕਰਦਾਂ? ਤੇਰੇ ਮਾਵਾਂ ਵਰਗੀ ਆ ਵਿਚਾਰੀ, ਐਵੇਂ ਉਸ ਨੂੰ ਹੇਠਾਂ ਸੁੱਟਣ ਲੱਗਾ ਹੈਂ, ਮਰ ਜਾਊਗੀ ਵਿਚਾਰੀ, ਛੱਡ ਦੇ ਇਸ ਨੂੰ।" ਕੁੜੀਆਂ ਦੀ ਹਾਏ ਬੂਹੇ ਤੇ ਅਧਿਆਪਕਾਂ ਦੀ ਸਿਫਾਰਸ਼ ਉੱਤੇ ਟੀਟੀ ਨੇ ਆਖਿਆ, "ਚੰਗਾ, ਇਸ ਨੂੰ ਇਸ ਗੱਲ ਉੱਤੇ ਛੱਡਦਾ ਹਾਂ ਕਿ ਅਗਲੇ ਸਟੇਸ਼ਨ ਉੱਤੇ ਇਹ ਫੌਰਨ ਉਤਰ ਜਾਏ।" ਬੁੱਢੀ ਨੇ ਆਖਿਆ, "ਰੱਬ ਤੇਰਾ ਭਲਾ ਕਰੇ, ਮੈਂ ਉੱਤਰ ਜਾਵਾਂਗੀ।" ਇਹ ਆਖ ਕੇ ਉਹ ਹੌਲੀ-ਹੌਲੀ ਰੋਣ ਲੱਗ ਗਈ। ਟੀਟੀ ਉਸ ਨੂੰ ਅਗਲੇ ਸਟੇਸ਼ਨ ਉੱਤੇ ਉਤਰਨ ਦਾ ਹੁਕਮ ਦੇ ਕੇ ਚਲਾ ਗਿਆ। ਥੋੜ੍ਹੇ ਚਿਰ ਪਿੱਛੋਂ ਬੁੱਢੀ ਚੁੱਪ ਹੋ ਗਈ। ਉਸਨੇ ਸਾਰੀਆਂ ਕੁੜੀਆਂ ਵੱਲ ਸ਼ੁਕਰ ਭਰੀਆਂ ਅੱਖਾਂ ਨਾਲ ਤੱਕਿਆ। ਅਗਲਾ ਸਟੇਸ਼ਨ ਆਇਆ ਤਾਂ ਇੱਕ ਪਤਲਾ ਲੰਮਾ ਟੀਟੀ, ਜਿਸ ਨੇ ਸਿਰ ਉੱਤੇ ਚਿੱਟਾ ਟੋਪ ਲਿਆ ਹੋਇਆ ਸੀ, ਡੱਬੇ ਅੰਦਰ ਆਇਆ। ਬੁੱਢੀ ਉਸੇ ਤਰ੍ਹਾਂ ਆਪਣੀ ਥਾਂ ਉੱਤੇ ਬੈਠੀ ਰਹੀ। ਟੀਟੀ ਨੇ ਇੱਕ ਜੱਟ ਨੂੰ ਟਿਕਟ ਪੁੱਛਿਆ ਤਾਂ ਫਿਰ ਸਿੱਧਾ ਬੁੱਢੀ ਕੋਲ ਆ ਗਿਆ, "ਤੇਰੀ ਟਿਕਟ ਕਿੱਥੇ ਆ ਮਾਈ?" ਬੁੱਢੀ ਵੱਡੇ ਕੋਟ ਦੇ ਘੇਰੇ ਨੂੰ ਸਮੇਟਣ ਲੱਗੀ। ਫਿਰ ਉਸਨੇ ਆਖਿਆ, "ਹੈ ਨਹੀਂ।" "ਕਿਉਂ ਨਹੀਂ?" "ਵੀਰਾ, ਮੈਂ ਛੇਤੀ-ਛੇਤੀ ਗੱਡੀ ਚੜ੍ਹੀ ਤੇ ਟਿਕਟ ਲੈਣਾ ਭੁੱਲ ਗਈ।"
ਹੂੰ। ਟੀਟੀ ਆਪਣੇ ਮਨ ਅੰਦਰ ਹੱਸਿਆ, ਜਿਵੇਂ ਉਹ ਬੁੱਢੀ ਦੀ ਸਾਰੀ ਕਥਾ ਜਾਣਦਾ ਹੋਵੇ। ਫਿਰ ਉਸ ਆਖਿਆ, ਕਿੱਥੋਂ ਚੜ੍ਹੀ ਸੀ? ਪਿਛਲੇ ਸਟੇਸ਼ਨ ਤੋਂ। ਕਿੱਥੇ ਉਤਰਨਾ ਏ? ਅਗਲੇ ਸਟੇਸ਼ਨ। ਹਾਂ। ਟੀਟੀ ਨੇ ਆਖਿਆ, ਜੇ ਟਿਕਟ ਨਹੀਂ ਹੈ ਤਾਂ ਕਿਰਾਇਆ ਕੱਢ। ਬੁੱਢੀ ਨੇ ਸਾਡੇ ਵੱਲ ਤੱਕਿਆ ਤੇ ਫੇਰ ਟੀਟੀ ਨੂੰ ਆਖਣ ਲੱਗੀ, ਵੀਰਾ, ਮੈਂ ਤਾਂ ਆਪਣੀਆਂ ਧੀਆਂ ਨਾਲ ਹਾਂ, ਇਹਨਾਂ ਦੇ ਸਕੂਲ ਵਿੱਚ ਰੋਟੀਆਂ ਪਕਾਉਣ ਤੇ ਨੌਕਰ ਹਾਂ, ਆਪਣੀਆਂ ਧੀਆਂ ਦਾ ਕੰਮ ਕਰਨ ਜਾ ਰਹੀ ਹਾਂ। ਅੱਛਾ ਅੱਛਾ, ਸੁਣ ਲਿਆ। ਟੀਟੀ ਨੇ ਉਸ ਦੀ ਗੱਲ ਟੋਕ ਕੇ ਆਖਿਆ, ਹੁਣ ਸਟੇਸ਼ਨ ਆ ਗਿਆ, ਉਤਰ ਜਾਣ। ਉੱਤਰ ਵੀ? ਬੁੱਢੀ ਨੇ ਕੁੰਡ ਚੱਕ ਕੇ ਪੁੱਛਿਆ, ਕਿਹੜਾ ਸਟੇਸ਼ਨ ਹੈ? ਘੱਲ ਕਲਾਂ। ਘੱਲ ਕਲਾਂ? ਹਾਂ ਹਾਂ, ਉੱਤਰ ਛੇਤੀ ਕਰ, ਗੱਡੀ ਚੱਲਣ ਵਾਲੀ ਐ, ਨਹੀਂ ਤਾਂ ਧੂਹ ਕੇ ਉਤਾਰੂੰਗਾ। ਬੁੱਢੀ ਨੇ ਆਖਿਆ, ਹਾੜੇ ਵੇ ਜਿਉਣ ਜੋਗਿਆ, ਮੈਂ ਤਾਂ ਅਗਲੇ ਸਟੇਸ਼ਨ ਜਾਣਾ, ਮੋਗੇ, ਮੋਗੇ ਉਤਰਨਾ ਮੈਂ। ਤਾਂ ਸਾਰੀਆਂ ਕੁੜੀਆਂ ਆਖਣ ਲੱਗੀਆਂ, ਬਾਊ ਜੀ, ਇਸ ਨੂੰ ਬੈਠੀ ਰਹਿਣ ਦਿਓ, ਮੋਗੇ ਅਸੀਂ ਇਸ ਨੂੰ ਆਪਣੇ ਨਾਲ ਉਤਾਰ ਲਵਾਂਗੇ। ਟੀਟੀ ਸਾਡੀਆਂ ਸਾਰਿਆਂ ਦੀ ਮਿੰਨਤ ਉੱਤੇ ਰਤਾ ਢਿੱਲਾ ਪੈ ਗਿਆ ਤੇ ਉਸਨੇ ਆਖਿਆ, ਚੰਗਾ ਬੁੱਢੀਏ, ਮੋਗੇ ਜ਼ਰੂਰ ਉਤਰ ਜਾਈਂ, ਨਹੀਂ ਤਾਂ ਤੈਨੂੰ ਪੁਲਿਸ ਫੜ ਲਵੇਗੀ। ਹਾਂਜੀ, ਮੋਗੇ ਮੈਂ ਆਪਣੀਆਂ ਧੀਆਂ ਨਾਲ ਉਤਰ ਜਾਊਂਗੀ, ਜਿੱਥੇ ਮੇਰੀਆਂ ਧੀਆਂ ਉਤਰਨਗੀਆਂ ਉਹਨਾਂ ਨਾਲ ਹੀ ਮੈਂ ਵੀ। ਟੀਟੀ ਚਲਾ ਗਿਆ। ਬੁੱਢੀ ਨੇ ਪ੍ਰਭਾ ਦਾ ਬਹੁਤ ਹੀ ਧੰਨਵਾਦ ਕੀਤਾ। ਅਗਲਾ ਸਟੇਸ਼ਨ ਮੋਗਾ ਸੀ। ਅਸੀਂ ਉੱਥੇ ਉਤਰਨਾ ਸੀ। ਅਸੀਂ ਸਾਮਾਨ ਠੀਕ ਕਰਕੇ ਰੱਖ ਲਿਆ। ਬੁੱਢੀ ਨੇ ਚੁੰਨੀ ਤੇ ਕੋਟ ਉਤਾਰ ਕੇ ਪ੍ਰਭਾ ਨੂੰ ਦੇ ਦਿੱਤੇ ਤੇ ਮੁੜ ਸਲਾਰੀ ਲੈ ਲਈ ਤੇ ਪ੍ਰਭਾ ਨੂੰ ਆਖਣ ਲੱਗੀ, ਲੈ ਧੀਏ, ਅੱਜ ਤੂੰ ਮੇਰੀ ਪੱਤ ਰੱਖੀ ਏ, ਤੂੰ ਮੇਰੀ ਸਕੀ ਧੀ ਹੈ, ਮੈਂ ਵੀ ਮੋਗੇ ਜਾਣਾ। ਇਹ ਆਖ ਕੇ ਉਸਨੇ ਪ੍ਰਭਾ ਨੂੰ ਹਿੱਕ ਨਾਲ ਲਾ ਲਿਆ। ਉਹ ਸਭਨਾਂ ਕੁੜੀਆਂ ਨੂੰ ਪਿਆਰ ਤੇ ਸ਼ੁਕਰ ਨਾਲ ਤੱਕਣ ਲੱਗੇ। ਉਸ ਦੀਆਂ ਵੱਡੀਆਂ ਥੈਲੀਆਂ ਵਰਗੀਆਂ ਜੇਬਾਂ ਇੰਜ ਲੱਗਦੀਆਂ ਸਨ ਜਿਵੇਂ ਮਮਤਾ ਨਾਲ ਭਰੀਆਂ ਹੋਣ। ਉਹ ਆਖਣ ਲੱਗੀ, ਸ਼ੁਕਰ ਹੈ ਧੀਏ, ਤੂੰ ਮੈਨੂੰ ਬਚਾ ਲਿਆ, ਮੈਂ ਵੀ ਮੋਗੇ ਦੀ ਆਂ, ਪਰ ਇੱਕ ਗੱਲ ਕਰੀਂ ਰਾਣੀਏ, ਕਿਸੇ ਨੂੰ ਆਖੀਂ ਨਾ ਵੀ ਮੈਂ ਟਿਕਟ ਬਿਨਾਂ ਗੱਡੀ ਚੜ੍ਹ ਬੈਠੀ ਸਾਂ, ਮੋਗੇ ਵਿੱਚ ਤਾਂ ਮੇਰੀ ਮਿੱਟੀ ਪੱਟੀ ਜਾਊ। ਇਸ ਪਿੱਛੋਂ ਉਸਨੇ ਮੋਗੇ ਵਿੱਚ ਆਪਣੀ ਗਲੀ ਮੁਹੱਲੇ ਤੇ ਘਰ ਦਾ ਸਾਰਾ ਪਤਾ ਦਿੱਤਾ ਤੇ ਸਾਨੂੰ ਸਾਰਿਆਂ ਨੂੰ ਜ਼ੋਰ ਨਾਲ ਆਉਣ ਲਈ ਆਖਿਆ। ਪ੍ਰਭਾ ਨੂੰ ਤਾਂ ਉਹ ਬਾਰ-ਬਾਰ ਘੁੱਟਦੀ ਸੀ ਤੇ ਆਖਦੀ ਸੀ, ਤੂੰ ਤਾਂ ਸਾਵੀ ਮੇਰੀ ਧੀ ਵਰਗੀ, ਧੀ ਜ਼ਰੂਰ ਆਈਂ, ਪਰ ਹਾੜੇ ਹਾੜੇ ਕਿਸੇ ਕੋਲ ਕਹਿ ਨਾ ਬੈਠੀਂ ਵੀ ਮੈਂ ਬਿਨਾਂ ਟਿਕਟੋਂ ਸਾਂ।
ਸੋ ਗੱਲਾਂ ਵਿੱਚੋਂ ਗੱਲ ਨਿਕਲ ਆਉਂਦੀ ਹੈ। ਕਿਤੇ ਸਹਿਜ ਸੁਭਾਅ ਹੀ ਆਖਦੇ ਨੇ, ਮੇਰੀਆਂ ਨੌਹਾਂ ਅਤੇ ਸ਼ਰੀਕ ਤਾਂ ਮੇਰਾ ਚੁੰਡਾ ਪੱਟ ਦੇਣਗੇ। ਮੋਗੇ ਸਾਡੀ ਬੜੀ ਇੱਜ਼ਤ ਹੈ, ਸਾਡੀਆਂ ਸਾਰੀਆਂ ਸਾਕ ਸਕੇਰੀਆਂ ਉੱਥੇ ਹੀ ਐ। ਮੈਂ ਤਾਂ ਸੀ ਇਹ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ। ਬਸ ਰੱਬ ਤੇਰਾ ਭਲਾ ਕਰੇ, ਆਵੇਂਗੀ ਨਾ? ਜ਼ਰੂਰ ਆਈਂ। ਪ੍ਰਭਾ ਨੇ ਆਖਿਆ, ਬੇਬੇ, ਅਸੀਂ ਮੋਗੇ ਦੋ ਦਿਨ ਰੁਕਣਾ, ਨਵਾਂ ਸਕੂਲ ਵੇਖਣ ਚੱਲੀਆਂ, ਜੇ ਵਿਹਲ ਮਿਲੀ ਤਾਂ ਜ਼ਰੂਰ ਆਵਾਂਗੇ, ਨਾਲ ਆਪਣੀਆਂ ਸਹੇਲੀਆਂ ਨੂੰ ਵੀ ਲੈ ਕੇ ਆਵੀਂ। ਪ੍ਰਭਾ ਨੇ ਆਖਿਆ, ਹਾਂ ਆਵਾਂਗੀ, ਆਪਣੀ ਮਾਂ ਨੂੰ ਭੁੱਲੀਂ ਨਾ। ਨਹੀਂ ਬੇਬੇ, ਮੈਂ ਤੈਨੂੰ ਕਿੱਕਣ ਭੁੱਲ ਸਕਦੀ ਆਂ। ਇਸ ਪਿੱਛੋਂ ਪ੍ਰਭਾ ਨੇ ਆਪਣੀ ਨੋਟਬੁੱਕ ਵਿੱਚ ਬੁੱਢੀ ਦਾ ਸਾਰਾ ਪਤਾ ਲਿਖ ਲਿਆ, ਉਸ ਦਾ ਨਾਮ, ਉਹਦੇ ਪੁੱਤਾਂ ਦੇ ਨਾਮ ਤੇ ਮੁਹੱਲੇ ਤੇ ਗਲੀ ਦਾ ਨਾਂ। ਗੱਡੀ ਹੌਲੀ ਹੋ ਗਈ। ਮੋਗੇ ਦਾ ਸਟੇਸ਼ਨ ਆ ਰਿਹਾ ਸੀ। ਜਦ ਗੱਡੀ ਰੁਕੀ ਤਾਂ ਸਾਰੀਆਂ ਕੁੜੀਆਂ ਛੜੱਪੇ ਲਾ ਲਾ ਕੇ ਉਤਰੀਆਂ। ਬੁੱਢੀ ਉਤਰਨ ਲੱਗੀ ਤਾਂ ਪ੍ਰਭਾ ਨੇ ਆਖਿਆ, ਬੇਬੇ, ਪੀਪੀ ਮੈਨੂੰ ਫੜਾ ਦੇ, ਰਤਾ ਸੰਭਲ ਕੇ ਉਤਰੀਂ। ਨਹੀਂ ਕੀ ਧੀਏ, ਕੋਈ ਗੱਲ ਨਹੀਂ, ਮੈਂ ਉੱਤਰ ਜਾਵਾਂਗੀ ਸਣੇ ਪੀਪੀ, ਇਸ ਵਿੱਚ ਕਿਹੜਾ ਬੋਝ ਹੈ? ਬੁੱਢੀ ਬੋਲੀ, ਨਹੀਂ ਬੇਬੇ, ਲਿਆ ਫੜਾਈਂ ਖਾਂ ਆਪਣੀ ਧੀ ਨੂੰ ਪੀਪੀ। ਇਹ ਆਖ ਕੇ ਪ੍ਰਭਾ ਨੇ ਮੱਲੋ ਦੂਰੀ ਪੀਪੀ ਫੜ ਲਈ ਤੇ ਪਲੇਟਫਾਰਮ ਉੱਤੇ ਉਤਰ ਗਏ। ਸਾਡੇ ਨਾਲ ਹੀ ਬੁੱਢੀ ਵੀ ਗੱਡੀ ਚੋਂ ਉੱਤਰ ਕੇ ਸਾਡੇ ਨੇੜੇ ਖੜ੍ਹੀ ਹੋ ਗਈ। ਪਲੇਟਫਾਰਮ ਉੱਤੇ ਕਾਫੀ ਭੀੜ ਸੀ। ਟਿਕਟ ਬਾਬੂ ਨੇ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਕਰਕੇ ਇੱਕ ਨਿੱਕਾ ਜਿਹਾ ਰਸਤਾ ਖੋਲ੍ਹ ਰੱਖਿਆ ਸੀ ਤੇ ਇਸ ਭੀੜੇ ਨਾਕੇ ਉੱਤੇ ਆਪ ਖੜ੍ਹਾ ਬਾਹਰ ਜਾਣ ਵਾਲੇ ਲੋਕਾਂ ਦੇ ਟਿਕਟ ਫੜ ਰਿਹਾ ਸੀ। ਅਸੀਂ ਸਾਰੀਆਂ ਕੁੜੀਆਂ ਇੱਕ ਪਾਸੇ ਸਭ ਤੋਂ ਪਿੱਛੇ ਖੜ੍ਹੀਆਂ ਹੋ ਗਈਆਂ ਤਾਂ ਜੋ ਕਾਹਲੇ ਮੁਸਾਫਰ ਪਹਿਲਾਂ ਲੰਘ ਜਾਣ ਤੇ ਅਸੀਂ ਇਹਨਾਂ ਪਿੱਛੋਂ ਆਰਾਮ ਨਾਲ ਲੰਘੀਏ। ਅਧਿਆਪਕਾ ਸਾਨੂੰ ਆਖ ਰਹੀ ਸੀ, ਹੌਲੀ-ਹੌਲੀ ਨਿਕਲੋ, ਹੌਲੀ-ਹੌਲੀ। ਥੋੜ੍ਹੇ ਚਿਰ ਪਿੱਛੋਂ ਜਦ ਭੀੜ ਹਟੀ ਤਾਂ ਅਸੀਂ ਤੱਕਿਆ, ਹੈ ਹੈ ਹੀ ਨਹੀਂ ਸੀ ਬੁੱਢੀ। ਅਸੀਂ ਸਭੇ ਹੈਰਾਨ ਹੋਈਆਂ, ਉਹ ਕਿੱਧਰ ਚਲੀ ਗਈ? ਸ਼ਾਇਦ ਉਹ ਕਾਹਲੀ ਨਾਲ ਭੀੜ ਵਿੱਚੋਂ ਨਿਕਲ ਕੇ ਬਾਹਰ ਚਲੀ ਗਈ ਸੀ, ਵਿਚਾਰੀ ਸਾਨੂੰ ਟੋਲਦੀ ਹੋਵੇਗੀ। ਉਹ ਤਾਂ ਪੀਪੀ ਦਾ ਵਸਾਹ ਵੀ ਨਹੀਂ ਸੀ ਖਾਂਦੀ। ਅਸੀਂ ਪਲੇਟਫਾਰਮ ਉੱਤੇ ਖੜ੍ਹੀਆਂ ਰਹੀਆਂ। ਇੰਜਣ ਨੇ ਸੀਟੀ ਮਾਰੀ ਤੇ ਗੱਡੀ ਹੌਲੀ-ਹੌਲੀ ਤੁਰਨ ਲੱਗੀ। ਉਸੇ ਵੇਲੇ ਪ੍ਰਭਾ ਨੇ ਉੱਚੀ ਦੇਣੀ ਕੁੜੀਆਂ ਨੂੰ ਆਖਿਆ, ਉਹ ਵੇਖੋ, ਉਹ ਵੇਖੋ। ਉਸਨੇ ਜਲਦੀ ਚਲਦੀ ਗੱਡੀ ਵੱਲ ਇਸ਼ਾਰਾ ਕੀਤਾ ਤੇ ਅਸੀਂ ਵੇਖਿਆ ਬੁੱਢੀ ਮਾਈ ਚਲਦੀ ਗੱਡੀ ਦੇ ਇੱਕ ਡੱਬੇ ਵਿੱਚ ਚੜ੍ਹ ਰਹੀ ਸੀ।
ਸਾਡਾ ਸਭਨਾਂ ਦਾ ਮੂੰਹ ਖੁੱਲ੍ਹਿਆ ਰਹਿ ਗਿਆ। ਕਿੱਡੀ ਝੂਠੀ ਨਿਕਲੀ ਏ ਬੁੱਢੀ, ਪੰਮੀ ਨੇ ਆਖਿਆ। ਪ੍ਰਭਾ, ਰਤਾ ਵੇਖੀਂ ਖਾਂ, ਕੀ ਐ ਇਸ ਪੀਪੀ ਵਿੱਚ, ਜਿਸ ਨੂੰ ਇਹ ਕੰਜੂਸ ਬੁੱਢੀ ਐਨਾ ਸਾਂਭ-ਸਾਂਭ ਕੇ ਰੱਖਦੀ ਸੀ। ਪ੍ਰਭਾ ਨੇ ਪਹਿਲਾਂ ਤਾਂ ਪੀਪੀ ਨੂੰ ਹਿਲਾਇਆ, ਬਹੁਤ ਹਲਕੀ-ਫੁਲਕੀ ਸੀ ਇਹ ਪੀਪੀ। ਫਿਰ ਉਸਨੇ ਇਸਦਾ ਢੱਕਣ ਖੋਲ੍ਹਿਆ। ਸਾਰੀਆਂ ਕੁੜੀਆਂ ਪੀਪੀ ਉੱਤੇ ਉੱਲਰ ਆਈਆਂ। ਪੀਪੀ ਵਿੱਚੋਂ ਇੱਕ ਪਾਟਾ ਹੋਇਆ ਝੱਗਾ ਨਿਕਲਿਆ, ਇੱਕ ਨਿੱਕਾ ਜਿਹਾ ਪੋਣਾ ਜਿਸ ਦੇ ਲੜ ਚੂਰੀ ਬੰਨ੍ਹੀ ਹੋਈ ਸੀ ਤੇ ਇੱਕ ਚਿੱਠੀ ਜਿਸ ਉੱਤੇ ਬਹੁਤ ਸਾਰੀਆਂ ਸਰਕਾਰੀ ਮੋਹਰਾਂ ਠੱਪੀਆਂ ਹੋਈਆਂ ਸਨ। ਚਿੱਠੀ ਨੂੰ ਖੋਲ੍ਹ ਕੇ ਅਸੀਂ ਪੜ੍ਹਿਆ, ਲੁਧਿਆਣਾ ਸੈਂਟਰਲ ਜੇਲ੍ਹ ਤੋਂ ਬੁੱਢੀ ਦੇ ਪੁੱਤ ਨੇ ਉਸ ਨੂੰ ਲਿਖੀ ਸੀ। ਇਹ ਚਿੱਠੀ ਮੇਰੀ ਬੇਬੇ ਕੋ ਫਤਿਹ ਪਹੁੰਚੇ। ਬੇਬੇ, ਮੇਰੀ ਸਜ਼ਾ ਘਟਾਉਣ ਦੀ ਅਰਜ਼ੀ ਨਾ ਨਾ ਮਨਜ਼ੂਰ ਹੋ ਗਈ ਹੈ, ਪਰ ਤੂੰ ਘਾਬਰੀਂ ਨਾ। ਸਰਕਾਰ ਕੇ ਘਰ ਭਾਵੇਂ ਹਨੇਰ ਹੈ, ਪਰ ਵਾਹਿਗੁਰੂ ਦੇ ਘਰ ਮੇਰੀ ਜ਼ਰੂਰ ਕੋਈ ਸੁਣੇਗਾ। ਮੈਨੂੰ ਮਹੀਨੇ ਮੇਂ ਏਕ ਵਾਰ ਤੈਨੂੰ ਮਿਲਣੇ ਦੀ ਇਜਾਜ਼ਤ ਮਿਲੀ ਹੈ। ਤੂੰ ਸੋਮਵਾਰ ਕੋ ਆਕਰ ਮਿਲ ਜਾਵੀਂ। ਮੈਂ ਤੇਰੀ ਵੇਟ ਉਡੀਕਾਂਗਾ। ਬੁੱਘੇ ਸ਼ਾਹ ਨੇ ਜੋ ਸਾਡੀ ਬਰੀ ਕੁਰਕ ਕਰ ਲਈ ਹੈ, ਉਸ ਕੁੱਤੇ ਦੇ ਹੱਡ ਨੂੰ ਆ ਕੇ ਸਿੱਧਾ ਕਰਾਂਗਾ। ਘਾਬਰੀਂ ਨਾ ਬੇਬੇ, ਤੇਰਾ ਪੁੱਤ ਠੀਕ ਹੈ ਜਿਉਣਾ ਸਿੰਘ। ਚਿੱਠੀ ਪ੍ਰਭਾ ਦੇ ਹੱਥ ਵਿੱਚ ਫੜੀ ਰਹਿ ਗਈ। ਸਭ ਕੁੜੀਆਂ ਦਾ ਹਾਸਾ ਖੇੜਾ ਉੱਡ ਗਿਆ ਤੇ ਚਿਰਾਂ ਤੱਕ ਅਸੀਂ ਸਾਰੀਆਂ ਜਣੀਆਂ ਚੁੱਪਚਾਪ ਖੜ੍ਹੀਆਂ ਦੂਰ ਜਾਂਦੀ ਗੱਡੀ ਦਾ ਧੂੰਆਂ ਦੇਖਦੀਆਂ ਰਹੀਆਂ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ। ਇਹ ਕਹਾਣੀ ਬਲਵੰਤ ਸਿੰਘ ਗਾਰਗੀ ਜੀ ਵੱਲੋਂ ਲਿਖੀ ਗਈ ਹੈ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਕੇ ਜਾਇਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।